ਨਮਕ ਦੇ ਡੱਬੇ ਵਿੱਚ ਪਾ ਦਿਓ ਇਹ ਇੱਕ ਚੀਜ਼। ਕੀ ਤੁਸੀਂ ਕਦੇ ਸੋਚਿਆ ਹੈ ਕਿ ਤੁਹਾਡੀ ਰਸੋਈ ਵਿੱਚ ਰੱਖਿਆ ਉਹ ਸਧਾਰਨ ਜਿਹਾ ਨਮਕ ਦਾ ਡੱਬਾ, ਜਿਸ ਨੂੰ ਤੁਸੀਂ ਅਤੇ ਅਸੀਂ ਹਰ ਰੋਜ਼ ਆਪਣੇ ਭੋਜਨ ਦਾ ਸਵਾਦ ਵਧਾਉਣ ਲਈ ਇਸਤੇਮਾਲ ਕਰਦੇ ਹਾਂ, ਉਹ ਸਿਰਫ ਇੱਕ ਮਸਾਲਾ ਨਹੀਂ ਬਲਕਿ ਤੁਹਾਡੀ ਸੁੱਤੀ ਹੋਈ ਕਿਸਮਤ ਨੂੰ ਜਗਾਉਣ ਵਾਲੀ ਇੱਕ ਜਾਦੂਈ ਤਿਜੋਰੀ ਹੋ ਸਕਦਾ ਹੈ? ਕੀ ਹੋਵੇ ਜੇ ਮੈਂ ਤੁਹਾਨੂੰ ਕਹਾਂ ਕਿ ਤੁਹਾਡੇ ਘਰ ਵਿੱਚ ਤੁਹਾਡੀਆਂ ਅੱਖਾਂ ਦੇ ਠੀਕ ਸਾਹਮਣੇ ਮੌਜੂਦ ਇੱਕ ਮਾਮੂਲੀ ਜਿਹੀ ਚੀਜ਼ ਤੁਹਾਡੀ ਜ਼ਿੰਦਗੀ ਦੀਆਂ ਸਭ ਤੋਂ ਵੱਡੀਆਂ ਪਰੇਸ਼ਾਨੀਆਂ, ਆਰਥਿਕ ਤੰਗੀਆਂ ਤੇ ਘਰ ਵਿੱਚ ਹੋ ਰਹੇ ਕਲੇਸ਼ਾਂ ਦਾ ਹੱਲ ਬਣ ਸਕਦੀ ਹੈ? ਇਹ ਸੁਣਨ ਵਿੱਚ ਸ਼ਾਇਦ ਅਵਿਸ਼ਵਾਸਯੋਗ ਲੱਗੇ, ਪਰ ਸਾਡੇ ਪ੍ਰਾਚੀਨ ਸ਼ਾਸਤਰਾਂ ਵਿੱਚ ਅਤੇ ਸਨਾਤਨ ਧਰਮ ਦੀਆਂ ਮਾਨਤਾਵਾਂ ਵਿੱਚ ਅਜਿਹੀਆਂ ਕਈ ਗੁਪਤ ਵਿਧੀਆਂ ਲੁਕੀਆਂ ਹਨ ਜੋ ਸਧਾਰਨ ਜਿਹੀਆਂ ਚੀਜ਼ਾਂ ਵਿੱਚ ਲੁਕੀਆਂ ਅਸਧਾਰਨ ਸ਼ਕਤੀਆਂ ਨੂੰ ਉਜਾਗਰ ਕਰਦੀਆਂ ਹਨ। ਅੱਜ ਮੈਂ ਤੁਹਾਨੂੰ ਇੱਕ ਅਜਿਹੇ ਹੀ ਚਮਤਕਾਰੀ ਰਹੱਸ ਬਾਰੇ ਦੱਸਣ ਜਾ ਰਿਹਾ ਹਾਂ, ਇੱਕ ਅਜਿਹੀ ਚੀਜ਼ ਬਾਰੇ ਜਿਸ ਨੂੰ ਜੇਕਰ ਤੁਸੀਂ ਆਪਣੇ ਨਮਕ ਦੇ ਡੱਬੇ ਵਿੱਚ ਪੂਰੀ ਸ਼ਰਧਾ ਅਤੇ ਸਹੀ ਵਿਧੀ ਦੇ ਨਾਲ ਪਾ ਦਿੱਤਾ ਤਾਂ ਯਕੀਨ ਮੰਨੋ, ਤੁਹਾਡੀ ਟੁੱਟੀ ਤੇ ਫੁੱਟੀ ਕਿਸਮਤ ਵੀ ਸੂਰਜ ਵਾਂਗ ਚਮਕ ਉੱਠੇਗੀ। ਇਹ ਕੋਈ ਜਾਦੂ ਟੋਣਾ ਜਾਂ ਅੰਧਵਿਸ਼ਵਾਸ ਨਹੀਂ, ਬਲਕਿ ਊਰਜਾ ਦੇ ਉਸ ਵਿਗਿਆਨ ਤੇ ਆਧਾਰਿਤ ਹੈ ਜਿਸ ਨੂੰ ਸਾਡੇ ਰਿਸ਼ੀ ਮੁਨੀਆਂ ਨੇ ਹਜ਼ਾਰਾਂ ਸਾਲ ਪਹਿਲਾਂ ਹੀ ਸਮਝ ਲਿਆ ਸੀ। ਇਸ ਲਈ ਇਸ ਵੀਡੀਓ ਨੂੰ ਅੰਤ ਤੱਕ ਬਹੁਤ ਧਿਆਨ ਨਾਲ ਦੇਖਿਓ, ਕਿਉਂਕਿ ਅੱਜ ਜੋ ਗਿਆਨ ਤੁਸੀਂ ਇੱਥੋਂ ਲੈ ਕੇ ਜਾਓਗੇ ਉਹ ਤੁਹਾਡੇ ਜੀਵਨ ਨੂੰ ਦੇਖਣ ਦਾ ਨਜ਼ਰੀਆ ਹਮੇਸ਼ਾ ਲਈ ਬਦਲ ਸਕਦਾ ਹੈ। ਨਮਕ ਭਾਵ ਲੂਣ ਸਮੁੰਦਰ ਮੰਥਨ ਤੋਂ ਪ੍ਰਗਟ ਹੋਏ ਚੌਦਾਂ ਰਤਨਾਂ ਵਿੱਚੋਂ ਇੱਕ। ਮਾਂ ਲਕਸ਼ਮੀ ਵੀ ਖੀਰ ਸਾਗਰ ਤੋਂ ਪੈਦਾ ਹੋਈ ਸੀ, ਇਸੇ ਲਈ ਨਮਕ ਨੂੰ ਮਾਂ ਲਕਸ਼ਮੀ ਦਾ ਭਰਾ ਵੀ ਕਿਹਾ ਜਾਂਦਾ ਹੈ। ਇਹ ਸਿਰਫ ਸਾਡੇ ਭੋਜਨ ਨੂੰ ਹੀ ਸਵਾਦ ਨਹੀਂ ਦਿੰਦਾ, ਬਲਕਿ ਸਾਡੇ ਜੀਵਨ ਦੇ ਸਵਾਦ ਨੂੰ ਵੀ ਸੰਤੁਲਿਤ ਕਰਨ ਦੀ ਅਦਭੁਤ ਸਮਰੱਥਾ ਰੱਖਦਾ ਹੈ। ਤੁਸੀਂ ਅਕਸਰ ਸੁਣਿਆ ਹੋਵੇਗਾ ਕਿ ਘਰ ਵਿੱਚ ਪੋਚਾ ਲਗਾਉਂਦੇ ਸਮੇਂ ਪਾਣੀ ਵਿੱਚ ਥੋੜਾ ਨਮਕ ਪਾ ਦੇਣਾ ਚਾਹੀਦਾ ਹੈ, ਜਾਂ ਕਿਸੇ ਦੀ ਬੁਰੀ ਨਜ਼ਰ ਉਤਾਰਨ ਲਈ ਨਮਕ ਦਾ ਪ੍ਰਯੋਗ ਕੀਤਾ ਜਾਂਦਾ ਹੈ। ਅਜਿਹਾ ਕਿਉਂ? ਕਿਉਂਕਿ ਨਮਕ ਵਿੱਚ ਨਕਾਰਾਤਮਕ ਊਰਜਾ ਨੂੰ ਸੋਖਣ ਦੀ, ਉਸ ਨੂੰ ਆਪਣੇ ਅੰਦਰ ਖਿੱਚ ਕੇ ਨਸ਼ਟ ਕਰ ਦੇਣ ਦੀ ਇੱਕ ਕੁਦਰਤੀ ਅਤੇ ਸ਼ਕਤੀਸ਼ਾਲੀ ਸਮਰੱਥਾ ਹੁੰਦੀ ਹੈ। ਤੁਹਾਡੇ ਘਰ ਦੀ ਰਸੋਈ ਵਿੱਚ ਰੱਖਿਆ ਉਹ ਨਮਕ ਦਾ ਡੱਬਾ ਇੱਕ ਮੂਕ ਗਵਾਹ ਵਾਂਗ ਹੁੰਦਾ ਹੈ। ਉਹ ਤੁਹਾਡੇ ਘਰ ਦੀ ਹਰ ਇੱਕ ਊਰਜਾ ਨੂੰ ਮਹਿਸੂਸ ਕਰਦਾ ਹੈ ਅਤੇ ਆਪਣੇ ਅੰਦਰ ਸਮਾ ਲੈਂਦਾ ਹੈ। ਤੁਹਾਡੇ ਘਰ ਵਿੱਚ ਹੋਣ ਵਾਲੀ ਹਰ ਗੱਲਬਾਤ, ਹਰ ਝਗੜਾ, ਹਰ ਖੁਸ਼ੀ ਦਾ ਪਲ, ਹਰ ਚਿੰਤਾ ਦੀ ਲਹਿਰ ਉਸ ਨਮਕ ਦੇ ਕਣ-ਕਣ ਵਿੱਚ ਸਮਾ ਜਾਂਦੀ ਹੈ। ਜਦੋਂ ਘਰ ਵਿੱਚ ਕਲੇਸ਼ ਹੁੰਦਾ ਹੈ, ਤਣਾਅ ਹੁੰਦਾ ਹੈ ਜਾਂ ਕੋਈ ਮੈਂਬਰ ਬਾਹਰੋਂ ਨਕਾਰਾਤਮਕ ਊਰਜਾ ਲੈ ਕੇ ਘਰ ਵਿੱਚ ਪ੍ਰਵੇਸ਼ ਕਰਦਾ ਹੈ, ਤਾਂ ਸਭ ਤੋਂ ਪਹਿਲਾਂ ਉਹ ਊਰਜਾ ਤੁਹਾਡੇ ਨਮਕ ਦੁਆਰਾ ਹੀ ਸੋਖੀ ਜਾਂਦੀ ਹੈ।
ਇਹ ਇੱਕ ਸਪੰਜ ਵਾਂਗ ਕੰਮ ਕਰਦਾ ਹੈ ਜੋ ਘਰ ਦੀ ਗੰਦਗੀ ਨੂੰ, ਅਦ੍ਰਿਸ਼ ਗੰਦਗੀ ਨੂੰ ਸਾਫ਼ ਕਰਦਾ ਰਹਿੰਦਾ ਹੈ। ਪਰ ਸੋਚੋ, ਜਦੋਂ ਇੱਕ ਸਪੰਜ ਬਹੁਤ ਜ਼ਿਆਦਾ ਗੰਦਗੀ ਸੋਖ ਲੈਂਦਾ ਹੈ ਤਾਂ ਕੀ ਹੁੰਦਾ ਹੈ? ਉਹ ਖੁਦ ਗੰਦਾ ਹੋ ਜਾਂਦਾ ਹੈ ਅਤੇ ਉਸ ਦੀ ਸੋਖਣ ਦੀ ਸਮਰੱਥਾ ਖਤਮ ਹੋ ਜਾਂਦੀ ਹੈ। ਠੀਕ ਇਹੀ ਹਾਲ ਤੁਹਾਡੇ ਨਮਕ ਦੇ ਡੱਬੇ ਦਾ ਹੁੰਦਾ ਹੈ। ਜਦੋਂ ਘਰ ਵਿੱਚ ਨਕਾਰਾਤਮਕਤਾ ਬਹੁਤ ਜ਼ਿਆਦਾ ਵੱਧ ਜਾਂਦੀ ਹੈ, ਜਦੋਂ ਹਰ ਤਰਫੋਂ ਨਿਰਾਸ਼ਾ, ਕਰਜ਼ੇ ਦਾ ਬੋਝ, ਬਿਮਾਰੀਆਂ ਦਾ ਡੇਰਾ ਅਤੇ ਰਿਸ਼ਤਿਆਂ ਵਿੱਚ ਕੜਵਾਹਟ ਘੁਲਣ ਲੱਗਦੀ ਹੈ, ਤਾਂ ਇਹ ਵਿਚਾਰਾ ਨਮਕ ਵੀ ਆਪਣੀ ਸਕਾਰਾਤਮਕ ਸ਼ਕਤੀ ਖੋਣ ਲੱਗਦਾ ਹੈ। ਉਹ ਨਕਾਰਾਤਮਕ ਊਰਜਾ ਨੂੰ ਸੋਖਦੇ ਸੋਖਦੇ ਖੁਦ ਹੀ ਨਕਾਰਾਤਮਕ ਹੋ ਜਾਂਦਾ ਹੈ ਅਤੇ ਫਿਰ ਜਦੋਂ ਤੁਸੀਂ ਉਸੇ ਨਮਕ ਦਾ ਪ੍ਰਯੋਗ ਆਪਣੇ ਭੋਜਨ ਵਿੱਚ ਕਰਦੇ ਹੋ ਤਾਂ ਉਹ ਨਕਾਰਾਤਮਕ ਊਰਜਾ ਭੋਜਨ ਰਾਹੀਂ ਤੁਹਾਡੇ ਅਤੇ ਤੁਹਾਡੇ ਪਰਿਵਾਰ ਦੇ ਮੈਂਬਰਾਂ ਦੇ ਸਰੀਰ ਵਿੱਚ ਪ੍ਰਵੇਸ਼ ਕਰ ਜਾਂਦੀ ਹੈ। ਇਸ ਦਾ ਨਤੀਜਾ ਕੀ ਹੁੰਦਾ ਹੈ? ਮਨ ਵਿੱਚ ਬਿਨਾਂ ਗੱਲ ਦੀ ਬੇਚੈਨੀ, ਛੋਟੀਆਂ-ਛੋਟੀਆਂ ਗੱਲਾਂ ਤੇ ਗੁੱਸਾ ਆਉਣਾ, ਬਣੇ ਬਣਾਏ ਕੰਮ ਵਿਗੜ ਜਾਣਾ, ਘਰ ਵਿੱਚ ਪੈਸਾ ਆਉਂਦਾ ਤਾਂ ਹੈ ਪਰ ਟਿਕਦਾ ਨਹੀਂ, ਪਾਣੀ ਦੀ ਤਰ੍ਹਾਂ ਵਹਿ ਜਾਂਦਾ ਹੈ। ਪਤੀ ਪਤਨੀ ਦੇ ਵਿੱਚ ਪਿਆਰ ਦੀ ਜਗ੍ਹਾ ਸ਼ੱਕ ਅਤੇ ਝਗੜੇ ਲੈ ਲੈਂਦੇ ਹਨ। ਬੱਚੇ ਕਹਿਣਾ ਨਹੀਂ ਮੰਨਦੇ, ਉਹਨਾਂ ਦਾ ਮਨ ਪੜ੍ਹਾਈ ਵਿੱਚ ਨਹੀਂ ਲੱਗਦਾ। ਘਰ ਦਾ ਹਰ ਮੈਂਬਰ ਇੱਕ ਅਦ੍ਰਿਸ਼ ਬੋਝ ਥੱਲੇ ਦੱਬਿਆ ਹੋਇਆ ਮਹਿਸੂਸ ਕਰਦਾ ਹੈ। ਇਨਸਾਨ ਮਿਹਨਤ ਤਾਂ ਬਹੁਤ ਕਰਦਾ ਹੈ, ਦਿਨ ਰਾਤ ਇੱਕ ਕਰ ਦਿੰਦਾ ਹੈ, ਪਰ ਉਸਨੂੰ ਆਪਣੀ ਮਿਹਨਤ ਦਾ ਫਲ ਨਹੀਂ ਮਿਲਦਾ। ਉਹ ਜਿੱਥੇ ਵੀ ਹੱਥ ਪਾਉਂਦਾ ਹੈ ਉਸਨੂੰ ਅਸਫਲਤਾ ਹੀ ਮਿਲਦੀ ਹੈ ਅਤੇ ਤਦ ਉਹ ਕਹਿੰਦਾ ਹੈ, ਮੇਰੀ ਤਾਂ ਕਿਸਮਤ ਹੀ ਫੁੱਟੀ ਹੈ। ਪਰ ਕਿਸਮਤ ਫੁੱਟੀ ਨਹੀਂ ਹੁੰਦੀ, ਬਲਕਿ ਤੁਹਾਡੇ ਘਰ ਦੀ ਊਰਜਾ ਦਾ ਪ੍ਰਵਾਹ ਰੁਕਿਆ ਹੁੰਦਾ ਹੈ। ਤੁਹਾਡੇ ਘਰ ਨੂੰ, ਤੁਹਾਡੇ ਜੀਵਨ ਨੂੰ ਨਕਾਰਾਤਮਕਤਾ ਦੇ ਮੱਕੜ ਜਾਲ ਨੇ ਇਸ ਤਰ੍ਹਾਂ ਜਕੜ ਲਿਆ ਹੁੰਦਾ ਹੈ ਕਿ ਸਕਾਰਾਤਮਕ ਊਰਜਾ ਲਈ ਕੋਈ ਜਗ੍ਹਾ ਹੀ ਨਹੀਂ ਬਚਦੀ ਅਤੇ ਇਸ ਮੱਕੜ ਜਾਲ ਨੂੰ ਕੱਟਣ ਦੀ, ਇਸ ਜਕੜਨ ਨੂੰ ਤੋੜਨ ਦੀ ਚਾਬੀ ਤੁਹਾਡੇ ਉਸੇ ਨਮਕ ਦੇ ਡੱਬੇ ਵਿੱਚ ਲੁਕੀ ਹੁੰਦੀ ਹੈ। ਹੁਣ ਆਉਂਦੇ ਹਾਂ ਉਹ ਰਹੱਸ, ਉਹ ਗੁਪਤ ਵਿਧੀ ਤੇ ਜਿਸ ਦੇ ਲਈ ਤੁਸੀਂ ਇਸ ਸਭ ਬੇਸਬਰੀ ਨਾਲ ਇੰਤਜ਼ਾਰ ਕਰ ਰਹੇ ਹੋ। ਉਹ ਕਿਹੜੀ ਇੱਕ ਚਮਤਕਾਰੀ ਚੀਜ਼ ਹੈ ਜਿਸ ਨੂੰ ਨਮਕ ਦੇ ਡੱਬੇ ਵਿੱਚ ਪਾ ਦੇਣ ਨਾਲ ਇਹ ਸਧਾਰਨ ਜਿਹਾ ਨਮਕ ਇੱਕ ਸ਼ਕਤੀਸ਼ਾਲੀ ਊਰਜਾ ਚੁੰਬਕ ਵਿੱਚ ਬਦਲ ਜਾਂਦਾ ਹੈ? ਇੱਕ ਅਜਿਹਾ ਚੁੰਬਕ ਜੋ ਤੁਹਾਡੇ ਘਰ ਚੋਂ ਸਾਰੀ ਨਕਾਰਾਤਮਕਤਾ ਨੂੰ ਖਿੱਚ ਕੇ ਬਾਹਰ ਸੁੱਟ ਦੇਵੇਗਾ ਤੇ ਬ੍ਰਹਿਮੰਡ ਵਿੱਚ ਮੌਜੂਦ ਧਨ, ਖੁਸ਼ਹਾਲੀ, ਸਿਹਤ ਅਤੇ ਖੁਸ਼ੀਆਂ ਦੀ ਸਕਾਰਾਤਮਕ ਊਰਜਾ ਨੂੰ ਤੁਹਾਡੇ ਘਰ ਵੱਲ ਆਕਰਸ਼ਿਤ ਕਰੇਗਾ। ਉਹ ਇੱਕ ਦਿਵਯ ਅਤੇ ਚਮਤਕਾਰੀ ਵਾਸਤੂ ਹੈ, ਲੋਂਗ। ਜੀ ਹਾਂ, ਉਹੀ ਲੋਂਗ ਜਿਸ ਨੂੰ ਤੁਸੀਂ ਮਸਾਲਿਆਂ ਵਿੱਚ ਇਸਤੇਮਾਲ ਕਰਦੇ ਹੋ, ਪਰ ਸਧਾਰਨ ਲੋਂਗ ਨਹੀਂ, ਬਲਕਿ ਸਾਬਤ ਫੁੱਲ ਵਾਲੀ ਲੋਂਗ ਜਿਸ ਦਾ ਉੱਪਰ ਦਾ ਗੋਲਾਕਾਰ ਫੁੱਲ ਟੁੱਟਿਆ ਹੋਇਆ ਨਾ ਹੋਵੇ। ਧਾਰਮਿਕ ਮਹੱਤਵ: ਲੋਂਗ ਨੂੰ ਜੋਤਿਸ਼ ਸ਼ਾਸਤਰ ਵਿੱਚ ਸ਼ੁੱਕਰ ਗ੍ਰਹਿ ਨਾਲ ਜੋੜਿਆ ਗਿਆ ਹੈ ਅਤੇ ਸ਼ੁੱਕਰ ਗ੍ਰਹਿ ਧਨ, ਵੈਭਵ, ਐਸ਼ਵਰਿਆ, ਪ੍ਰੇਮ, ਭੌਤਿਕ ਸੁੱਖਾਂ ਦੇ ਕਾਰਕ ਮੰਨੇ ਜਾਂਦੇ ਹਨ। ਮਾਂ ਲਕਸ਼ਮੀ ਦੀ ਪੂਜਾ ਵਿੱਚ ਲੋਂਗ ਦਾ ਜੋੜਾ ਅਰਪਿਤ ਕਰਨਾ ਸਭ ਤੋਂ ਸ਼ੁਭ ਮੰਨਿਆ ਜਾਂਦਾ ਹੈ। ਊਰਜਾ ਦਾ ਸੰਜੋਗ। ਲੋਂਗ ਦੀ ਤਿੱਖੀ ਅਤੇ ਪਵਿੱਤਰ ਸੁਗੰਧ ਵਾਤਾਵਰਣ ਵਿੱਚ ਮੌਜੂਦ ਨਕਾਰਾਤਮਕ ਸ਼ਕਤੀਆਂ ਦਾ ਨਾਸ਼ ਕਰਦੀ ਹੈ ਅਤੇ ਦੈਵੀ ਸ਼ਕਤੀਆਂ ਨੂੰ ਆਕਰਸ਼ਿਤ ਕਰਦੀ ਹੈ। ਜਦੋਂ ਨਮਕ, ਜੋ ਖੁਦ ਨਕਾਰਾਤਮਕਤਾ ਦਾ ਵਿਨਾਸ਼ਕ ਹੈ, ਅਤੇ ਲੋਂਗ, ਜੋ ਸਕਾਰਾਤਮਕਤਾ ਅਤੇ ਖੁਸ਼ਹਾਲੀ ਦਾ ਚੁੰਬਕ ਹੈ, ਇੱਕ ਸਾਥ ਮਿਲ ਜਾਂਦੇ ਹਨ, ਤਾਂ ਇਹ ਇੱਕ ਅਜਿਹੀ ਸ਼ਕਤੀਸ਼ਾਲੀ ਸੰਜੋਗ ਬਣਦਾ ਹੈ ਜੋ ਕਿਸੇ ਵੀ ਤਰ੍ਹਾਂ ਦੇ ਵਾਸਤੂ ਦੋਸ਼, ਨਜ਼ਰ ਦੋਸ਼ ਅਤੇ ਗ੍ਰਹਿਾਂ ਦੇ ਅਸ਼ੁਭ ਪ੍ਰਭਾਵ ਨੂੰ ਕੱਟਣ ਦੀ ਸਮਰੱਥਾ ਰੱਖਦਾ ਹੈ। ਨਮਕ ਦੇ ਡੱਬੇ ਵਿੱਚ ਲੋਂਗ ਪਾਉਣ ਦੀ ਸਹੀ ਵਿਧੀ। ਇਸ ਨੂੰ ਕਰਨ ਦੀ ਇੱਕ ਵਿਸ਼ੇਸ਼ ਵਿਧੀ ਹੈ। ਹਰ ਕਾਰਜ ਨੂੰ ਕਰਨ ਦਾ ਇੱਕ ਸਹੀ ਸਮਾਂ, ਇੱਕ ਸਹੀ ਤਰੀਕਾ ਤੇ ਇੱਕ ਸਹੀ ਭਾਵ ਹੁੰਦਾ ਹੈ। ਨੰਬਰ ਇੱਕ, ਡੱਬੇ ਦੀ ਸ਼ੁੱਧੀ ਅਤੇ ਸਮਾਂ। ਬਰਤਨ। ਸਭ ਤੋਂ ਪਹਿਲਾਂ ਇਹ ਯਕੀਨੀ ਬਣਾਓ ਕਿ ਤੁਹਾਡਾ ਨਮਕ ਦਾ ਡੱਬਾ ਕੱਚ ਦਾ ਹੋਵੇ। ਕਿਰਪਾ ਕਰਕੇ ਪਲਾਸਟਿਕ ਦੇ ਡੱਬੇ ਵਿੱਚ ਨਮਕ ਨਾ ਰੱਖੋ। ਕੱਚ ਦਾ ਸ਼ੁੱਧ ਅਤੇ ਊਰਜਾ ਦਾ ਸੁਚਾਲਕ ਮੰਨਿਆ ਜਾਂਦਾ ਹੈ। ਸਫਾਈ। ਪੁਰਾਣੇ ਨਮਕ ਨੂੰ ਪੋਚਾ ਲਗਾਉਣ ਜਾਂ ਬੇਸਿਨ ਵਿੱਚ ਪਾਣੀ ਦੇ ਨਾਲ ਵਹਾਉਣ ਲਈ ਇਸਤੇਮਾਲ ਕਰ ਲਓ। ਡੱਬੇ ਨੂੰ ਅੱਛੀ ਤਰ੍ਹਾਂ ਧੋ ਕੇ ਸੁਕਾ ਦਿਓ। ਦਿਨ। ਇਹ ਕਿਰਿਆ ਤੁਹਾਨੂੰ ਸ਼ੁੱਕਰਵਾਰ ਦੇ ਦਿਨ ਕਰਨੀ ਹੈ। ਸ਼ੁੱਕਰਵਾਰ ਦਾ ਦਿਨ ਮਾਂ ਲਕਸ਼ਮੀ ਅਤੇ ਸ਼ੁੱਕਰ ਦੇਵ ਨੂੰ ਸਮਰਪਿਤ ਹੁੰਦਾ ਹੈ। ਸਮਾਂ। ਸ਼ੁੱਕਰਵਾਰ ਦੇ ਦਿਨ ਸਵੇਰੇ ਇਸ਼ਨਾਨ ਕਰਨ ਤੋਂ ਬਾਅਦ ਸਾਫ਼ ਕੱਪੜੇ ਪਹਿਨ ਕੇ ਆਪਣੇ ਪੂਜਾ ਘਰ ਵਿੱਚ ਬੈਠੋ। ਨੰਬਰ ਦੋ, ਸੰਕਲਪ ਅਤੇ ਅਭਿਮੰਤਰਣ। ਲੋਂਗ। ਤੁਹਾਨੂੰ ਪੰਜ ਸਾਬਤ ਫੁੱਲ ਵਾਲੀ ਲੋਂਗ ਲੈਣੀ ਹੈ। ਯਾਦ ਰਹੇ, ਪੰਜ ਦੀ ਸੰਖਿਆ ਅਤੇ ਲੋਂਗ ਕਿਤੋਂ ਵੀ ਖੰਡਿਤ ਜਾਂ ਟੁੱਟੀਆਂ ਹੋਈਆਂ ਨਾ ਹੋਣ। ਪ੍ਰਾਰਥਨਾ। ਉਹਨਾਂ ਪੰਜਾਂ ਲੌਂਗਾਂ ਨੂੰ ਆਪਣੇ ਸੱਜੇ ਹੱਥ ਦੀ ਹਥੇਲੀ ਤੇ ਰੱਖੋ। ਆਪਣੀਆਂ ਅੱਖਾਂ ਬੰਦ ਕਰੋ ਅਤੇ ਪੂਰੀ ਸ਼ਰਧਾ ਦੇ ਨਾਲ ਮਾਂ ਲਕਸ਼ਮੀ ਦਾ ਧਿਆਨ ਕਰੋ। ਮਨ ਹੀ ਮਨ ਮਾਂ ਲਕਸ਼ਮੀ ਤੋਂ ਪ੍ਰਾਰਥਨਾ ਕਰੋ ਕਿ ਉਹ ਉਹਨਾਂ ਲੌਂਗਾਂ ਨੂੰ ਆਪਣੀ ਸ਼ਕਤੀ ਪ੍ਰਦਾਨ ਕਰਨ ਅਤੇ ਤੁਹਾਡੇ ਘਰ ਤੋਂ ਹਰ ਪ੍ਰਕਾਰ ਦੀ ਨਕਾਰਾਤਮਕਤਾ, ਦਰਿੱਦਰਤਾ ਅਤੇ ਕਲੇਸ਼ ਨੂੰ ਦੂਰ ਕਰਕੇ ਧਨ, ਸੁਭਾਗ ਅਤੇ ਖੁਸ਼ੀਆਂ ਦਾ ਵਾਸ ਕਰਨ। ਨੰਬਰ ਤਿੰਨ, ਸਥਾਪਨਾ ਅਤੇ ਸਥਾਨ। ਨਮਕ ਭਰੋ। ਪ੍ਰਾਰਥਨਾ ਕਰਨ ਤੋਂ ਬਾਅਦ ਉਹਨਾਂ ਪੰਜ ਲੌਂਗਾਂ ਨੂੰ ਉਸ ਖਾਲੀ ਕੱਚ ਦੇ ਡੱਬੇ ਵਿੱਚ ਪਾ ਦਿਓ। ਹੁਣ ਤੁਹਾਨੂੰ ਉਸ ਡੱਬੇ ਵਿੱਚ ਉੱਪਰੋਂ ਸੈਂਧਾ ਨਮਕ ਜਾਂ ਸਮੁੰਦਰੀ ਨਮਕ ਭਰਨਾ ਹੈ। ਧਿਆਨ ਰਹੇ, ਤੁਹਾਨੂੰ ਪੀਸਿਆ ਹੋਇਆ ਪੈਕਟ ਵਾਲਾ ਆਇਓਡੀਨ ਯੁਕਤ ਨਮਕ ਇਸਤੇਮਾਲ ਨਹੀਂ ਕਰਨਾ ਹੈ। ਰੱਖਣ ਦਾ ਸਥਾਨ। ਜਦੋਂ ਡੱਬਾ ਪੂਰੀ ਤਰ੍ਹਾਂ ਨਮਕ ਨਾਲ ਭਰ ਜਾਵੇ ਤਾਂ ਉਸ ਨੂੰ ਬੰਦ ਕਰ ਦਿਓ। ਇਸ ਡੱਬੇ ਨੂੰ ਆਪਣੀ ਰਸੋਈ ਵਿੱਚ ਉਸ ਸਥਾਨ ਤੇ ਰੱਖੋ ਜਿੱਥੇ ਤੁਸੀਂ ਹਰ ਦਿਨ ਖਾਣਾ ਬਣਾਉਣ ਲਈ ਨਮਕ ਕੱਢਦੇ ਹੋ। ਅਸਰ। ਹੁਣ ਹਰ ਦਿਨ ਜਦੋਂ ਵੀ ਤੁਸੀਂ ਇਸ ਡੱਬੇ ਤੋਂ ਨਮਕ ਕੱਢੋਗੇ ਤਾਂ ਉਸ ਨਮਕ ਦੇ ਨਾਲ ਮਾਂ ਲਕਸ਼ਮੀ ਦਾ ਆਸ਼ੀਰਵਾਦ, ਸ਼ੁੱਕਰ ਗ੍ਰਹਿ ਦੀ ਸਕਾਰਾਤਮਕ ਊਰਜਾ ਅਤੇ ਲੌਂਗ ਦੀ ਦਿਵਯ ਸ਼ਕਤੀ ਵੀ ਤੁਹਾਡੇ ਭੋਜਨ ਵਿੱਚ ਮਿਲ ਜਾਵੇਗੀ, ਜੋ ਤੁਹਾਡੇ ਪਰਿਵਾਰ ਦੇ ਹਰ ਮੈਂਬਰ ਦੀ ਨਕਾਰਾਤਮਕ ਊਰਜਾ ਨੂੰ ਸ਼ਾਂਤ ਕਰੇਗੀ।
ਧਿਆਨ ਰੱਖਣ ਯੋਗ ਗੱਲਾਂ। ਨਮਕ ਬਦਲਣਾ। ਜਦੋਂ ਵੀ ਡੱਬੇ ਵਿੱਚ ਨਮਕ ਖਤਮ ਹੋਣ ਲੱਗੇ ਤਾਂ ਉਸ ਨੂੰ ਪੂਰੀ ਤਰ੍ਹਾਂ ਖਾਲੀ ਨਾ ਹੋਣ ਦਿਓ। ਥੋੜ੍ਹਾ ਨਮਕ ਰਹਿੰਦੇ ਹੀ ਉਸ ਵਿੱਚ ਹੋਰ ਨਵਾਂ ਨਮਕ ਉੱਪਰੋਂ ਭਰ ਦਿਓ। ਲੋਂਗ ਬਦਲਣਾ। ਤੁਹਾਨੂੰ ਹਰ ਵਾਰ ਨਵੀਂ ਲੋਂਗ ਪਾਉਣ ਦੀ ਜ਼ਰੂਰਤ ਨਹੀਂ ਹੈ। ਉਹ ਪੰਜ ਲੋਂਗ ਡੱਬੇ ਦੀ ਤਲੀ ਵਿੱਚ ਹਮੇਸ਼ਾ ਲਈ ਰਹਿਣ ਦੇਣਾ। ਉਹ ਆਪਣੀ ਊਰਜਾ ਨਾਲ ਨਵੇਂ ਨਮਕ ਨੂੰ ਵੀ ਅਭਿਮੰਤਰਿਤ ਕਰਦੀਆਂ ਰਹਿਣਗੀਆਂ। ਨਵੀਂ ਲੋਂਗ ਕਦੋਂ ਪਾਉਣੀ ਹੈ? ਹਾਂ, ਹਰ ਤਿੰਨ ਚਾਰ ਮਹੀਨੇ ਵਿੱਚ ਇੱਕ ਵਾਰ ਕਿਸੇ ਵੀ ਸ਼ੁੱਕਰਵਾਰ ਨੂੰ ਤੁਸੀਂ ਪੁਰਾਣੀ ਲੋਂਗ ਕੱਢ ਕੇ ਕਿਸੇ ਪੇੜ ਦੇ ਹੇਠਾਂ ਪਾ ਸਕਦੇ ਹੋ ਅਤੇ ਦੱਸੀ ਗਈ ਵਿਧੀ ਨਾਲ ਹੀ ਪੰਜ ਨਵੀਆਂ ਲੌਂਗ ਫਿਰ ਤੋਂ ਡੱਬੇ ਵਿੱਚ ਪਾ ਸਕਦੇ ਹੋ, ਤਾਂ ਕਿ ਇਸ ਦੀ ਊਰਜਾ ਹਮੇਸ਼ਾ ਪ੍ਰਬਲ ਬਣੀ ਰਹੇ। ਵਿਸ਼ਵਾਸ। ਸਭ ਤੋਂ ਮਹੱਤਵਪੂਰਨ ਗੱਲ, ਇਸ ਉਪਾਅ ਤੇ ਪੂਰਾ ਵਿਸ਼ਵਾਸ ਰੱਖੋ। ਇਹ ਕੋਈ ਟੋਟਕਾ ਨਹੀਂ ਹੈ, ਇਹ ਆਸਥਾ ਅਤੇ ਊਰਜਾ ਦਾ ਵਿਗਿਆਨ ਹੈ। ਤੁਹਾਡੀ ਆਸਥਾ ਅਤੇ ਤੁਹਾਡਾ ਵਿਸ਼ਵਾਸ ਹੀ ਇਸ ਉਪਾਅ ਦੀ ਅਸਲੀ ਸ਼ਕਤੀ ਹੈ।